ਦੇਹ ਡਰਾਵਣੀ ਜਾ ਜੀਉ ਵਿੱਚੋਂ ਜਾਏ। 19 ਅੰਗ ਤੇ ਸਾਰੀਆਂ ਸੰਗਤਾਂ ਪ੍ਰਕਾਸ਼ ਕਰੋ, ਉਚਾਰਨ ਕਰੋ, ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਸੁੰਨੀ ਦੇਹ ਡਰਾਵਣੀ ਜਾ ਜੀਉ ਵਿੱਚੋ ਜਾਇ। ਪਾਹਿ ਬਲੰਦੀ ਵਿੱਚ ਵੀ ਧੂ ਨਾ ਨਿਕਸਿਓ ਕਾਇ। ਪੰਚੇ ਰੁੰਨੇ ਦੁਖ ਪਰੇ ਬਿਨਸੇ ਦੂਜੈ ਭਾਇ। ਮੂੜੇ ਰਾਮ ਜਪਹੁ ਗੁਣ ਸਾਰ। ਹਉਮੈ ਮਮਤਾ ਮੋਹਣੀ ਸਭ ਮੁਠੀ ਅਹੰਕਾਰ। ਰਹਾਉ। ਜਿਨੀ ਨਾਮ ਵਿਸਾਰਿਆ ਦੂਜੀ ਕਾਰੈ ਲਗ। ਦੁਬਿਧਾ ਲਾਗੇ ਪਾਚ ਮੁਏ ਅੰਤਰ ਤ੍ਰਿਸ਼ਨਾ ਅਗ। ਗੁਰ ਰਾਖੇ ਸੇ ਉਬਰੇ ਹੋਰ ਮੁਠੀ ਧੰਦੈ ਠੱਗ। ਮੁਈ ਪ੍ਰੀਤ ਪਿਆਰ ਗਇਆ ਮੁਆ ਵੈਰ ਵਿਰੋਧ। ਧੰਦਾ ਥੱਕਾ ਹਉ ਮੁਈ ਮਮਤਾ ਮਾਇਆ ਕ੍ਰੋਧ। ਕਰਮ ਮਿਲੈ ਸੱਚ ਪਾਈਐ ਗੁਰਮੁਖ ਸਦਾ ਨਿਰੋਧ। ਸੱਚੀ ਕਾਰੈ ਸੱਚ ਮਿਲੈ ਗੁਰਮਤਿ ਪੱਲੇ ਪਾਇ। ਸੋ ਨਰ ਜੰਮੈ ਨਾ ਮਰੈ ਨਾ ਆਵੈ ਨਾ ਜਾਇ। ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਧਾ ਜਾਇ।
ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਜਗਤ ਪਿਤਾ ਗੁਰੂ ਨਾਨਕ ਦੇਵ ਮਹਾਰਾਜ ਦੀ ਅਗੰਮੀ ਬਾਣੀ ਦੀ ਲੜੀਵਾਰ ਸ਼ਬਦ ਦੀ ਵਿਚਾਰ ਕਰਦਿਆਂ 14 ਨੰਬਰ ਸ਼ਬਦ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਦੇ ਰਸਨਾ ਤੋਂ ਸਰਵਣ ਕੀਤਾ ਹੈ।
ਜਿੰਨੀ ਕੁ ਮਹਾਰਾਜ ਮੱਤ ਬੁੱਧ ਬਖਸ਼ਦੇ ਨੇ, ਗੁਰੂ ਮਹਾਰਾਜ ਦਾ ਗਿਆਨ ਸਾਗਰ ਦੀ ਨਿਆਈ ਹੈ। ਆਪਾਂ ਨੂੰ ਜਿੰਨੀ ਕੁ ਮੱਤ ਬੁੱਧ ਬਖਸ਼ਦੇ ਨੇ, ਓਨੀ ਵਿਚਾਰ ਕਰਦੇ ਹਾਂ। ਗੁਰੂ ਮਹਾਰਾਜ ਰਹਿਮਤ ਬਖਸ਼ਣ, ਆਪ ਵਿੱਚ ਵਰਤਣ। ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਵਾਹਿਗੁਰੂ ਸਾਹਿਬ
ਸ੍ਰੀ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਸੁੰਨੀ ਦੇਹ ਡਰਾਵਣੀ, ਜਾ ਜੀਉ ਵਿੱਚੋ ਜਾਏ।
ਸ੍ਰੀ ਰਾਗ ਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਰਹਿਮਤਾਂ ਦੇ ਘਰ ਚ ਆ ਕੇ ਸਾਡੀ ਝੋਲੀ ਜੋ ਅੰਮ੍ਰਿਤ ਰੂਪੀ ਬਾਣੀ ਦੀ ਦਾਤ ਬਖਸ਼ਿਸ਼ ਕਰਦੇ ਨੇ। ਜਿਹੜਾ ਇਹਦਾ ਰਹਾਉ ਦਾ ਪਦ ਹੈ, ਮਹਾਰਾਜ ਕਹਿੰਦੇ ਨੇ, ਮੂੜੇ RAM ਜਪੋ ਗੁਣ ਸਾਰ, ਹਉਮੈ ਮਮਤਾ ਮੋਹਣੀ ਸਭ ਮੁੱਠੀ ਅਹੰਕਾਰ। ਬੜਾ ਪ੍ਰੇਰਨਾਦਾਇਕ ਸ਼ਬਦ ਹੈ। ਵੈਸੇ ਤਾਂ ਹਰ ਸ਼ਬਦ ਦੇ ਵਿੱਚੋਂ ਹੀ ਅੰਮ੍ਰਿਤ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਇੱਕ ਇੱਕ ਸ਼ਬਦ ਦੇ ਵਿੱਚ ਅੰਮ੍ਰਿਤ ਭਰਿਆ ਹੋਇਆ ਹੈਗਾ। ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਦੇ ਨਾਲ ਜਿਹੜਾ ਵੀ ਜੁੜੂਗਾ, ਹਰ ਸ਼ਬਦ ਦੇ ਵਿੱਚੋਂ ਅੰਮ੍ਰਿਤ ਦੀ ਝਲਕ ਮਿਲਣੀ ਹੈ, ਅੰਮ੍ਰਿਤ ਦਾ ਰਸ ਮਿਲਣਾ। ਮੂੜੇ RAM ਜਪੋ ਗੁਣਸਾਰ, ਮੂੜੇ ਐ ਮੂਰਖ, ਪਰਮਾਤਮਾ ਨੂੰ ਯਾਦ ਕਰ। RAM ਜਪੋ ਗੁਣਸਾਰ, ਉਹਦੇ ਗੁਣਾਂ ਨੂੰ ਯਾਦ ਕਰ। ਹਉਮੈ ਮਮਤਾ ਮੋਹਣੀ ਸਭ ਮੁੱਠੀ ਅਹੰਕਾਰ। ਤੂੰ ਆਪਣੇ ਜੀਵਨ ਦੀ ਵੈਲਿਊ ਸਮਝ, ਬੜਾ ਕੀਮਤੀ ਹੈ ਜੀਵਨ ਬੜਾ। ਆਪਾਂ ਨੂੰ ਰੋਜ਼ ਮਹਾਰਾਜ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮੂੜੇ RAM ਜਪੋ ਗੁਣਸਾਰ, ਐ ਮੂਰਖ ਪਰਮਾਤਮਾ ਦਾ ਨਾਮ ਜਪ, ਉਹਦੇ ਗੁਣਾਂ ਨੂੰ ਯਾਦ ਕਰ। ਹਉਮੈ ਮਮਤਾ ਮੋਹਣੀ ਸਭ ਮੁੱਠੀ ਅਹੰਕਾਰ। ਸਾਰਾ ਸੰਸਾਰ ਇਹ ਹਉਮੈ ਮਾਇਆ ਦੀ ਮਮਤਾ 'ਚ, ਹਉਮੈ 'ਚ ਤੇ ਹੰਕਾਰ ਵਿੱਚ ਠੱਗਿਆ ਗਿਆ। ਪਰ ਤੂੰ ਪਰਮਾਤਮਾ ਨੂੰ ਯਾਦ ਕਰ, ਉਹਦੇ ਗੁਣਾਂ ਨੂੰ ਯਾਦ ਕਰ। ਜਿਹਨੂੰ ਆਪਾਂ ਸੁਖਮਨੀ ਸਾਹਿਬ 'ਚ ਮਹਾਰਾਜ ਪੰਜਵੇਂ ਪਾਤਸ਼ਾਹ ਦੇ ਬੜੇ ਪਿਆਰੇ ਸ਼ਬਦ ਹੈ, ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸੰਭਾਲ, ਜਿਨ ਕੀਆ ਤਿਸ ਚੀਤ ਰੱਖ, ਨਾਨਕ ਨਿਭਹੀ ਨਾਲ। ਤੂੰ ਉਹ ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰ। ਮੂੜੇ RAM ਜਪੋ ਗੁਣ ਸਾਰ, ਤੂੰ ਉਹਦੇ ਗੁਣਾਂ ਨੂੰ, ਉਹਦੇ ਪਰ ਉਪਕਾਰਾਂ ਨੂੰ ਯਾਦ ਕਰ। ਤੈਨੂੰ ਜੀਵਨ ਮਿਲਿਆ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸੰਭਾਲ, ਜਿਨ ਕੀਆ ਤਿਸ ਚੀਤ ਰੱਖ, ਨਾਨਕ ਨਿਭਹੀ ਨਾਲ। ਅੱਗੇ ਜਦੋਂ ਪੌੜੀ ਚੱਲਦੀ ਹੈ, ਰਮਈਆ ਕੇ ਗੁਣ ਚੇਤ ਪੁਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਉਹਦੇ ਪਰਉਪਕਾਰ ਦੇਖ ਕਿੰਨੇ ਹੈ।
ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਵਾਰਿਆ, ਬਾਰ ਬਿਵਸਥਾ ਤੁਝੈ ਪਿਆਰੈ, ਦੂਧ ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਉ ਬੈਠ ਕਉ ਦੇਨ। ਇਹ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲੇਹੁ ਤਉ ਨਾਨਕ ਸੀਜੈ। ਹੇ ਵਾਹਿਗੁਰੂ, ਤੁਸੀਂ ਪਰਉਪਕਾਰ ਤਾਂ ਇੰਨੇ ਕੀਤੇ ਆ, ਪਰ ਮੈਂ ਮੂਰਖ ਸਮਝ, ਤੁਸੀਂ ਕਿਰਪਾ ਕਰੋ ਫੇਰ ਹੀ ਸਮਝ ਆਉਂਦੀ ਹੈ। ਪ੍ਰੇਰਨਾ ਮਹਾਰਾਜ ਕਰਦੇ ਨੇ, ਹੇ ਭਾਈ, ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰ, ਜਿਹਨੇ ਤੇਰੇ ਤੇ ਇੰਨੇ ਪਰਉਪਕਾਰ ਕੀਤੇ ਨੇ, ਤੇ ਉਹਨੂੰ ਯਾਦ ਕਰਨਾ ਕਰ। ਫਿਰ ਮੁੱਢਲੀਆਂ ਪੰਕਤੀਆਂ 'ਚ ਮਹਾਰਾਜ ਸਾਨੂੰ ਸਾਡੀ ਨਾ ਔਕਾਤ ਦੱਸਦੇ ਨੇ, ਤੇਰੀ ਅਸਲੀਅਤ ਦਿਖਾਉਂਦੇ ਨੇ ਤੈਨੂੰ। ਸ੍ਰੀ ਰਾਗ ਮਹੱਲਾ ਪਹਿਲਾ। ਸੁੰਞੀ ਦੇਹ ਡਰਾਵਣੀ ਜਾ ਜੀਉ ਵਿੱਚੋਂ। ਇਹ ਜਿਹੜੀ ਦੇਹ ਤੇ ਤੂੰ ਸਾਰਾ ਕੁਝ ਫੋਕਸ ਕੀਤਾ ਹੈ, ਇਹਦੇ ਵਾਸਤੇ ਤੂੰ ਬਲ ਛਲ ਵੀ ਕਰਦਾ ਹੈ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਛਿਨ ਛਿਨ ਕਰ ਸੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਵਸੈ ਸਵੇਰਾ। ਮਹਾਰਾਜ ਕਹਿੰਦੇ ਸੁੰਞੀ ਦੇਹ ਡਰਾਵਣੀ, ਜਦੋਂ ਤੇਰੇ ਸਵਾਸ ਨਿਕਲੇ ਨਾ, ਤੇ ਸਭ ਤੋਂ ਪਹਿਲਾਂ ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾਂ ਸਿਉ ਨੇਹ ਲਗਾਇਓ, ਅੰਤ ਵਾਰ ਨਾਨਕ ਬਿਨ ਹਰ ਜੀ ਕੋਊ ਕਾਮ ਨਾ ਆਇਓ। ਤੂੰ ਦਿਲਡ ਕਰ ਲਾ, ਜਿੱਦੇ ਤੇਰੇ ਸਵਾਸ ਨਿਕਲੇ ਇਹੀ ਤੇਰੀ ਦੇਹ ਡਰਾਉਣੀ ਲੱਗੂਗੀ। ਸੁੰਞੀ ਦੇਹ ਡਰਾਵਣੀ ਜਾਂ ਜੀਉ ਵਿੱਚੋਂ ਜਾਏ। ਸਾਡੀ ਜਿਹੜੀ ਦੇਹ ਹੈ, ਜਦੋਂ ਇਹਦੇ ਵਿੱਚੋਂ ਜੀ ਨਿਕਲਿਆ ਤੇ ਇਸੇ ਦੇਹ ਨੇ ਡਰਾਉਣਾ ਬਣ ਜਾਣਾ ਹੈਗਾ। ਭਾਦੋਂ ਦੇ ਮਹੀਨੇ ਮਹਾਰਾਜ ਨਾ ਜਦੋਂ ਬੜਾ ਪਿਆਰਾ ਉਪਦੇਸ਼ ਹੈ, ਭਾਦੋਂ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਣ ਪ੍ਰੇਤ। ਉਹਦੀ ਕਹਿਣਗੇ ਪ੍ਰੇਤ ਹੈ। ਸੁੰਞੀ ਦੇਹ ਡਰਾਵਣੀ ਜਾਂ ਜੀਉ ਵਿੱਚੋਂ ਜਾਏ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਣ ਪ੍ਰੇਤ, ਪਕੜ ਚਲਾਇਣ ਦੂਤ ਜਮ ਕਿਸੈ ਨ ਦੇਣੀ ਭੇਤ, ਛੱਡ ਖੜੋਤੇ ਖਿਨੈ ਮਹਿ ਜਿਨ ਸਿਉ ਲੱਗਾ ਹੇਤ। ਉਹ ਸਾਰੇ ਛੱਡ ਕੇ ਪਾਸੇ ਹੋ ਗਏ। ਮਹਾਰਾਜ ਕਹਿੰਦੇ ਜਦੋਂ ਤੇਰੇ ਸਵਾਸਾਂ ਦੀ ਪੂੰਜੀ ਨਿਕਲੀ, ਜੀਉ ਵਿੱਚੋਂ ਨਿਕਲਿਆ, ਇਹ ਤੇਰੀ ਦੇਹ ਡਰਾਉਣੀ ਪ੍ਰੇਤ ਬਣ ਜਾਣੀ ਹੈ।
ਪਾਹਿ ਬਲੰਦੀ ਵਿਜਵੀ ਧੂ ਨਾ ਨਿਕਸਿਓ ਕਾਇ।
ਪਾਹੇ ਬਲੰਦੀ ਬਿਜਵੀ, ਪਾਹੇ ਕਹੀਏ ਅੱਗ ਜਿਹੜੀ ਸਾਡੀ ਜੀਵਨ ਦੀ ਰੌ ਸੀ ਜਦੋਂ ਬੁਝੀ, ਪਾਹੇ ਬਲੰਦੀ ਬਿਜਵੀ, ਜੀਵਨ ਸਤਾ, ਚੇਤਨ ਸਤਾ। ਇਹ ਸਾਡੀ ਜੀਉ ਕੀ ਹੈ, ਇਹ ਬੋਲ ਰਿਹਾ, ਇਹ ਚੇਤਨ ਸਤਾ ਹੈ, ਵਾਹਿਗੁਰੂ ਦੀ ਜੋਤ ਹੈ। ਇਹ ਜਦੋਂ ਇਹ ਨਿਕਲਦੀ ਹੈ ਭਾਹਿ ਬਲੰਦੀ ਵਿੱਝਵੀ, ਇਹ ਜੀਵਨ ਰੌ, ਜੀਵਨ ਸਤਾ ਜਦੋਂ ਬੁਝੀ ਤੇ ਧੂਓ ਨਾ ਨਿਕਸਿਓ ਕਾਏ, ਸਵਾਸਾਂ ਰੂਪੀ ਧੂੰਆਂ ਵੀ ਉਹਦੀ ਬੰਦ ਹੋ ਜਾਣਾ ਹੈਗਾ। ਸਭ ਕੋ ਤੇਰੇ ਜਿਹੜੇ ਸਾਰੇ ਸਵਾਸਾਂ ਦਾ ਧੂੰਆਂ ਦਾ ਮਤਲਬ ਹੈ ਸਵਾਸਾਂ ਰੂਪੀ ਧੂੰਆਂ, ਹਨਾ। ਜਿਸ ਤਰ੍ਹਾਂ ਜਦੋਂ ਅੱਗ ਮੱਚਦੀ ਹੈ, ਓਨਾ ਚਿਰ ਧੂੰਆਂ ਵੀ ਨਾਲ ਰਹਿੰਦਾ ਹੈਗਾ। ਅੱਗ ਬੁਝ ਗਈ, ਧੂੰਆਂ ਵੀ ਗਾਇਬ ਹੋ ਗਿਆ। ਜਦੋਂ ਤੇਰੇ ਵਿੱਚੋਂ ਪਰਮਾਤਮਾ ਦੀ ਚੇਤਨ ਸਤਾ ਜੀਵਨ ਰੌ ਜਦੋਂ ਬਾਹਰ ਨਿਕਲੀ ਤੇ ਇਹ ਤੇਰੇ ਸਵਾਸਾਂ ਰੂਪੀ ਵੀ ਜਿਹੜੀ ਧੂੰਆਂ ਹੈਗਾ, ਇਹ ਵੀ ਬੰਦ ਹੋ ਜਾਣੇ ਹਨ।
ਪੰਚੇ ਰੁੰਨੇ ਦੁਖ ਭਰੇ, ਬਿਨਸੇ ਦੂਜੈ ਭਾਇ।
ਹਾਂ, ਪੰਚੇ ਰੁੰਨੇ ਦੁੱਖ ਭਰੇ, ਬਿਨਸੇ ਦੂਜੈ ਭਾਏ। ਜਦੋਂ ਅੰਤਰੀਵ ਕਰਾਂਗੇ ਤਾਂ ਇਹ ਜਿਹੜੇ ਪੰਜੇ ਸਾਡੇ ਗਿਆਨ ਇੰਦਰੇ ਨੇ, ਇਹ ਵੀ ਨਾਲ ਹੀ ਧਾਹਾਂ ਮਾਰਦੇ ਆ ਵੀ ਗਿਆ ਕੰਮ, ਹੁਣ ਨਜ਼ਾਰੇ ਕਿੱਥੋਂ ਲਵਾਂਗੇ, ਹਨਾ। ਕਾਮ ਵੀ ਰੋਂਦਾ ਵੀ ਇਹਦੇ ਕਰਕੇ ਆਹ ਸਰੀਰ ਨੂੰ ਤਾਂ ਵਰਤਦੇ ਸੀਗੇ। ਸਾਡੇ ਬਾਹਰੇ ਵੀ ਪੰਜ ਰਿਸ਼ਤੇ ਕਲੋਜ਼ ਨੇਗੇ, ਮਾਤਾ, ਪਿਤਾ, ਭਰਾ, ਪਤਨੀ ਤੇ ਪੁੱਤਰ। ਭਰਾ ਤੇ ਭੈਣ ਇੱਕ ਰਿਸ਼ਤੇ 'ਚ ਆ ਜਾਂਦੇ ਨੇ, ਚਾਹੇ ਭੈਣ ਹੈ ਚਾਹੇ ਕੋਈ ਜ਼ਰੂਰੀ ਭਰਾ ਹੋਵੇ। ਇਹ ਪੰਜ ਰਿਸ਼ਤੇ ਸਾਡੇ ਸਭ ਤੋਂ ਕਲੋਜ਼ ਹੈ। ਇਹ ਤੋਂ ਗਾਂਹ ਫਿਰ ਸ਼ਾਖਾਵਾਂ ਨੇਗੀਆਂ, ਮਾਂ, ਪਿਓ, ਭਰਾ, ਫਿਰ ਪਤਨੀ, ਫਿਰ ਪੁੱਤਰ। ਇਹ ਪੰਜ ਨੇਗੇ ਸਾਡੇ ਰਿਸ਼ਤੇ, ਕਲੋਜ਼ ਨੇ ਇਹ। ਇਹ ਵੀ ਰੋਂਦੇ ਆ, ਹਨਾ, ਆਪਾਂ ਸਾਰੇ ਹੀ ਆਂਗੇ, ਆਪਾਂ ਗ੍ਰਸਤੀ ਆਂ, ਬੈਰਾਗ ਆਉਂਦਾ ਹੈ ਨਾ। ਇਹ ਕਿਉਂ ਰੋਂਦੇ ਆ? ਬਿਨਸੇ ਦੂਜੈ ਭਾਇ, ਇਹ ਵੀ ਤਾਂ ਰੋਂਦੇ ਆ, ਉਹਦੇ ਤੋਂ ਲੋੜ ਸੀ। ਬਾਬਾ ਰੋਵੋ ਜੇ ਕਿਸੈ ਰੋਵਣਾ, ਜਾਨੀਅੜਾ ਬੰਧ ਪਠਾਇਆ ਹੈ, ਲਿਖੜਿਆ ਸਾਹਾ ਨਾ ਟਲੈ, ਦਰਹਾ ਕਾਲੜਾ ਆਇਆ ਹੈ। ਅੱਗੇ ਮਹਾਰਾਜ ਸਿਰੇ ਤੇ ਜਾ ਕੇ ਜਦੋਂ ਅਲਾਹਣੀਆਂ ਪੜ੍ਹਾਂਗੇ ਨਾ, ਮਹਾਰਾਜ ਕਹਿੰਦੇ, ਭੈ ਰੋਵੈ ਗੁਣ ਸਾਰ ਸਮਾਲੇ, ਕੋ ਮਰੈ ਨਾ ਮੋਇਆਂ ਨਾਲੇ। ਭੈ ਰੋਵੈ, ਉਹ ਡਰ ਕਰਕੇ ਰੋਂਦੇ ਆ। ਭੈ ਰੋਵੈ, ਜਦੋਂ ਅੰਤਲੀਆਂ ਪੰਕਤੀਆਂ ਜਿਹੜੀਆਂ ਅਲਾਹਣੀਆਂ ਦੇ ਪਾਠ ਦੀਆਂ, ਭੈ ਰੋਵੈ ਗੁਣ ਸਾਰ ਸਮਾਲੇ, ਉਹ ਕੋਈ ਡਰ ਕਰਕੇ ਰੋਂਦਾ, ਮੇਰਾ ਹੁਣ ਕੀ ਬਣੂ? ਕੋਈ ਉਹਦੇ ਗੁਣ ਯਾਦ ਕਰਕੇ ਰੋਂਦਾ। ਭੈ ਰੋਵੈ ਗੁਣ ਸਾਰ ਸਮਾਲੇ, ਕੋ ਮਰੈ ਨਾ ਮੋਇਆਂ ਨਾਲੇ, ਨਾਨਕ ਜੁਗ ਜੁਗ ਜਾਣ ਸੁਜਾਣੇ, ਰੋਵੈ ਸੱਚ ਸਮਾਲੇ। ਮਹਾਰਾਜ ਕਹਿੰਦੇ, ਇਹ ਤੇਰੇ ਪੁੱਤ ਭਾਈ ਭਤੀਜੇ ਰੋਂਦੇ ਆ, ਕੋਈ ਤੇਰੀ ਲੋੜ ਨੂੰ ਰੋਂਦਾ ਹੈ, ਕੋਈ ਤੇਰਾ ਪਰਉਪਕਾਰ ਨੂੰ ਰੋਂਦਾ ਹੈ, ਪਰ ਤੇਰੇ ਨਾਲ ਕਿਸੇ ਨੇ ਨਹੀਂ ਨਿਭਣਾ। ਤੇ ਜਿਹੜੇ ਸਾਡੇ ਅੰਦਰਲੇ ਵਿਕਾਰ ਨੇ, ਜਿਨ੍ਹਾਂ ਨੇ ਨਜ਼ਾਰੇ ਲੈਂਦੇ ਰਹੇ, ਉਹ ਵੀ ਰੋਂਦੇ ਨੇ। ਜ਼ਿੰਦਗੀ ਭਰ ਪੰਚੇ ਰੁੰਨੇ ਦੁੱਖ ਭਰੇ, ਬਿਨਸੇ ਦੂਜੈ ਭਾਏ। ਇਹ ਜਿਹੜੇ ਸਾਡੇ ਵਿਕਾਰ ਜ਼ਿੰਦਗੀ ਭਰ ਸੁੱਤੇ ਰਹੇ, ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਸੋ ਆਪਣੀ ਲਹੈ। ਹੁਣ ਇਹ ਜਿਹੜੇ ਸਾਡੇ ਗਿਆਨ ਇੰਦਰੀ ਹੈ, ਇਹ ਵੀ ਬਿਰਾਗਮਾਨ ਹੋ ਗਏ ਹਨ।
ਮੂੜੇ ਰਾਮ ਜਪਹੁ ਗੁਣ ਸਾਰ,
ਮੂੜੇ RAM ਜਪੋ ਗੁਣ ਸਾਰ, ਐ ਮੂੜੇ, ਉਹ ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰ, ਉਹਦੇ ਪਰਉਪਕਾਰ ਨੂੰ ਯਾਦ ਕਰ। ਸਭ ਜੀਉ ਪਿੰਡ ਮੁਖ ਨੱਕ ਦੀਆ, ਬਰਤਨ ਕਉ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਏ, ਰਸ ਅੰਨ ਭੋਗਾਣੀ, ਜਿਨ ਦੀਏ ਸੋ ਚਿੱਤ ਨ ਆਵਈ, ਪਸ਼ੂ ਹੋ ਕਰ ਜਾਣੀ। ਜਿਹਨੇ ਦਿੱਤਾ ਇੰਨਾ ਕੁਛ, ਜੇ ਨਹੀਂ ਯਾਦ ਆਇਆ, ਫਿਰ ਜੀਵਨ ਪਸ਼ੂ ਵਰਗਾ ਹੈ।
ਹਉਮੈ ਮਮਤਾ ਮੋਹਣੀ, ਸਭ ਮੁਠੀ ਅਹੰਕਾਰ।
ਸਾਰੀ ਸ੍ਰਿਸ਼ਟੀ ਮਾਇਆ ਦੀ ਮਮਤਾ ਨੇ, ਹਉਮੈ ਨੇ ਤੇ ਹੰਕਾਰ ਦੇ ਵਿੱਚ ਠੱਗੀ ਗਈ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਇਹ ਪਰਮਾਤਮਾ ਨੂੰ ਭੁੱਲ ਕੇ ਇਹ ਮਾਇਆ ਦੇ ਵਿਕਾਰਾਂ ਵਿੱਚ ਠੱਗਿਆ ਗਿਆ ਹੈ।
ਰਹਾਉ।
ਮਹਾਰਾਜ ਕਹਿੰਦੇ ਵਿਸਰਾਮ ਦੇ ਕੇ ਫਿਰ ਕਿਰਪਾ ਕਰਦੇ ਹਨ।
ਜਿਨੀ ਨਾਮ ਵਿਸਾਰਿਆ, ਦੂਜੀ ਕਾਰੈ ਲਗ।
ਹਾਂ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਵਿਸਾਰ ਕੇ ਮਾਇਆ ਦੇ ਨਾਲ ਲੱਗ ਗਏ ਹਨ।
ਦੁਬਿਧਾ ਲਾਗੇ ਪਚ ਮੁਏ, ਅੰਤਰ ਤ੍ਰਿਸ਼ਨਾ ਅੱਗ।
ਪਰਮਾਤਮਾ ਨੂੰ ਟੁੱਟ ਕੇ ਫਿਰ ਦੁਬਿਧਾ ਦੂਜੇ ਭਾਅ 'ਚ ਪੈ ਗਏ। ਦੁਬਿਧਾ ਲਾਗੇ ਪਚ ਮੂਏ, ਦੂਜੇ ਭਉ 'ਚ ਲੱਗ ਗਏ ਤੇ ਫਿਰ ਖਚਿਤ ਹੋ ਗਏ। ਅੰਤਰ ਤ੍ਰਿਸ਼ਨਾ ਅੱਗ, ਅੰਦਰ ਤ੍ਰਿਸ਼ਨਾ ਦੀ ਅੱਗ ਬਲ ਗਈ। ਇਹ ਸਾਰਾ ਜੀਵਨ ਤੇਰਾ ਭ੍ਰਿਸ਼ਟ ਹੋ ਗਿਆ। ਪਰਮਾਤਮਾ ਦਾ ਨਾਮ ਭੁੱਲਿਆ, ਜਿਨੀ ਨਾਮ ਵਿਸਾਰਿਆ, ਦੂਜੀ ਕਾਰੈ ਲੱਗ। ਦੁਬਿਧਾ ਲਾਗੇ ਪਚ ਮੂਏ, ਦੁਬਿਧਾ ਮੇਰ ਤੇਰ ਦੇ ਵਿੱਚ ਪੈ ਗਏ ਤੇ ਤ੍ਰਿਸ਼ਨਾ ਦੀ ਅੱਗ ਦਿਨੋਂ ਦਿਨ ਵੱਧਦੀ ਗਈ। ਮਹਾਰਾਜ ਕਹਿੰਦੇ ਨੇ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਹੰਸ ਹਿੰਸਾ, ਹੇਤ ਮੋਹ, ਲੋਭ ਤੇ ਕ੍ਰੋਧ, ਹਰ ਟਾਈਮ ਮੱਚਦੀਆਂ ਨੇ ਮੁਖ ਦੇ ਅੰਦਰ ਤ੍ਰਿਸ਼ਨਾ ਦੀ ਅੱਗ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦੱਜਹਿ ਨਾਨਕਾ ਤਰੀਐ ਚਰਨੀ ਲੱਗ। ਜਿੰਨੇ ਮਨੁੱਖ ਪਏ ਹੋਏ ਐ, ਇਹ ਤ੍ਰਿਸ਼ਨ ਦੀ ਅੱਗ ਸੜਦੇ ਆ। ਤਰਨਾ ਕਦੋਂ? ਤੇ ਗੁਰੂ ਦੇ ਸ਼ਬਦ ਨਾਲ ਲੱਗਾਂਗੇ। ਮਹਾਰਾਜ ਕਹਿੰਦੇ ਇਹ ਦੁਬਿਧਾ ਕਰਕੇ, ਪਰਮਾਤਮਾ ਨੂੰ ਭੁੱਲਣ ਕਰਕੇ ਤ੍ਰਿਸ਼ਨਾ ਦੀ ਅੱਗ ਦਿਨੋਂ ਦਿਨ ਵੱਧਦੀ ਹੈ। ਸਹਸ ਖੱਟੇ ਲਖ ਕੋ ਉਠ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੇ ਪਾਵੈ। ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ, ਖਪ ਖਪ ਮਰੈ। ਅਨੇਕਾਂ ਭੋਗ ਕਰ ਲੋ, ਕੋਈ ਭੋਗ ਕਰੋ, ਤੁਹਾਡੀ ਤ੍ਰਿਪਤ ਜੇ ਨਹੀਂ ਹੁੰਦੀ, ਵੱਧਦੇ ਜਾਣੇ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬ੍ਰਿਥੇ ਸਭ ਕਾਜੈ।
ਗੁਰ ਰਾਖੇ ਸੇ ਉਬਰੇ, ਹੋਰ ਮੁਠੀ ਧੰਦੈ ਠੱਗ।
ਹਾਂ, ਗੁਰ ਰਾਖੇ ਸੇ ਉਬਰੇ, ਹੋਰ ਮੁੱਠੀ ਧੰਦੈ ਠੱਗ। ਹਾਂ, ਜਿਹੜੇ ਗੁਰੂ ਨਾਲ ਲੱਗ ਗਏ, ਜਿਹੜੇ ਗੁਰੂ ਨੇ ਬਚਾ ਲਏ, ਉਹ ਇਹ ਸੰਸਾਰ ਦੀ ਮਾਇਆ ਦੀ ਤ੍ਰਿਸ਼ਨਾ ਤੋਂ ਬਚ ਜਾਂਦੇ ਨੇ। ਹੋਰ ਮੁੱਠੀ ਧੰਦੈ, ਬਾਕੀ ਸਾਰੀ ਜਿਹੜੀ ਲੁਕਾਈ ਹੈ, ਇਹ ਮਾਇਆ ਦੇ ਝੂਠੇ ਧੰਦਿਆਂ ਵਿੱਚ ਠੱਗੀ ਜਾ ਰਹੀ ਹੈ। ਮਹਾਰਾਜ ਨੇ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ, ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀ ਹੈ। ਅੱਗੇ ਇੱਕ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਗੁਰੂ ਨਾਲ ਜੁੜ ਕੇ ਤੁਹਾਡੀ ਤ੍ਰਿਸ਼ਨਾ ਬੁਝੂਗੀ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਮਹਾ ਸੰਤੋਖ ਹੋਵੈ ਗੁਰ ਬਚਨੀ। ਕਦੋਂ ਸੰਤੋਖ ਹੋਣਾ? ਜਦੋਂ ਗੁਰੂ ਦੇ ਸ਼ਬਦ ਨਾਲ ਜੁੜੇ। ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਜਦੋਂ ਗੁਰੂ ਦੇ ਸ਼ਬਦ ਨਾਲ ਜੁੜੇ, ਫਿਰ ਸੰਤੋਖ ਹੋਣਾ ਤੇ ਪਰਮਾਤਮਾ 'ਚ ਧਿਆਨ ਲੱਗਣਾ। ਓਨਾ ਚਿਰ ਜੀਵਨ ਤਰਸਾਲੂ ਬਣਿਆ ਰਹਿੰਦਾ ਹੈ ਤੇ ਜਿਹੜੇ ਗੁਰੂ ਦੇ ਸ਼ਬਦ ਨਾਲ ਲੱਗ ਜਾਂਦੇ ਨੇ, ਉਹ ਫਿਰ ਬਚ ਜਾਂਦੇ ਨੇ। ਅੰਮ੍ਰਿਤ ਵੇਲੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜੈਸੀ ਅਗਨ ਉਦਰ ਮੈਂ, ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ, ਜਾਂ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਭਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ, ਕਹੈ ਨਾਨਕ ਗੁਰ ਪ੍ਰਸਾਦੀ, ਜਿਨ੍ਹਾਂ ਲਿਵ ਲਾਗੀ, ਤਿਨ ਵਿੱਚੇ ਮਾਇਆ ਪਾਇਆ। ਜਿਨ੍ਹਾਂ ਦੀ ਲਿਵ ਗੁਰੂ ਨਾਲ ਲਾਗੀ, ਉਹ ਸੰਸਾਰ ਵਿੱਚ ਰਹਿੰਦੇ ਵੀ ਇਹ ਮਾਇਆ ਤੋਂ ਬਚ ਜਾਂਦੇ ਹਨ।
ਮੁਈ ਪ੍ਰੀਤ ਪਿਆਰ ਗਿਆ, ਮੁਆ ਵੈਰ ਵਿਰੋਧ।
ਹਾਂ, ਜਿਨ੍ਹਾਂ ਤੇ ਫਿਰ ਕਿਰਪਾ ਹੋਈ, ਗੁਰੂ ਨਾਲ ਲੱਗੇ, ਇਹ ਮਾਇਆ ਦੀ ਸਮਝ ਆ ਗਈ, ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਤਿਨ ਵਿੱਚੇ ਮਾਇਆ, ਇਹ ਫਿਰ ਮਾਇਆ ਦੇ ਵਿੱਚ ਤਾਂ ਰਹਿੰਦੇ ਨੇ। ਫਿਰ ਮੂਈ ਪ੍ਰੀਤ ਪਿਆਰ ਗਿਆ, ਮੋਆ ਬੈਰ ਵਿਰੋਧ। ਇਹ ਸੰਸਾਰ ਦੇ ਵਿੱਚ ਰਹਿੰਦਿਆਂ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾਹਿ ਬਿਗਾਨਾ, ਸਗਲ ਸੰਗ ਹਮ ਕਉ ਬਣ ਆਈ।
ਧੰਦਾ ਥੱਕਾ ਹਉ ਮੁਈ, ਮਮਤਾ ਮਾਇਆ ਕ੍ਰੋਧ।
ਧੰਦਾ ਥੱਕਾ ਹਉ ਮੁਈ, ਮਮਤਾ ਮਾਇਆ ਕ੍ਰੋਧ। ਸੰਸਾਰ ਦੇ ਵਿੱਚ ਤਾਂ ਰਹਿੰਦਾ ਹੈ, ਧੰਦਾ ਵੀ ਕਰਦਾ ਹੈਗਾ, ਇਹ ਜੀਵਨ ਵੀ ਜਿਉਂਦਾ ਹੈ, ਪਰ ਧੰਦਾ ਹਉ ਕਰਕੇ ਨਹੀਂ ਕਰਦਾ, ਮਮਤਾ ਕਰਕੇ ਨਹੀਂ ਕਰਦਾ, ਲੋਭ ਕਰਕੇ ਨਹੀਂ ਕਰਦਾ। ਸੰਸਾਰ 'ਚ ਰਹਿੰਦਾ ਹੈ, ਪਰ ਗੁਰੂ ਦੇ ਹੁਕਮ ਮਰਯਾਦਾ ਵਿੱਚ ਰਹਿੰਦਾ ਹੈ।
ਕਰਮ ਮਿਲੈ ਸੱਚ ਪਾਈਐ, ਗੁਰਮੁਖ ਸਦਾ ਨਿਰੋਧ।
ਕਰਮ ਮਿਲੈ ਸੱਚ ਪਾਈਐ, ਗੁਰਮੁਖ ਸਦਾ ਨਿਰੋਧ। ਜਦੋਂ ਗੁਰੂ ਨਾਲ ਜੁੜਿਆ, ਫਿਰ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ। ਉਹ ਗੁਰਮੁਖ ਫਿਰ ਗੁਰੂ ਸ਼ਬਦ ਦੁਆਰਾ ਜਦੋਂ ਗਿਆਨ ਇੰਦਰੀ ਸੰਜਮ ਚ ਆ ਜਾਂਦੇ ਨੇ, ਪ੍ਰਭੂ ਦੀ ਨਜ਼ਰ ਬਖਸ਼ਿਸ਼ ਦਾ ਪਾਤਰ ਬਣਦਾ ਹੈਗਾ, ਫਿਰ ਉਹਦਾ ਜਿਹੜਾ ਜੀਵਨ ਹੈ ਨਾ, ਉਹ ਪਵਿੱਤਰ ਹੋ ਜਾਂਦਾ ਹੈ। ਰਹਿੰਦਾ ਤਾਂ ਸੰਸਾਰ 'ਚ ਹੀ ਹੈ, ਇਹ ਮਾਇਆ 'ਚ ਹੀ ਰਹਿੰਦਾ ਹੈਗਾ। ਕਰਮ ਮਿਲੈ ਸੱਚ ਪਾਈਐ, ਜਦੋਂ ਗੁਰੂ ਗੁਰੂ ਜਪਿਆ, ਫਿਰ ਪ੍ਰਮਾਤਮਾ ਦੀ ਨਜ਼ਰ ਦਾ ਪਾਤਰ ਬਣਿਆ, ਬਖਸ਼ਿਸ਼ ਹੋਈ, ਤੇ ਫਿਰ ਉਹ ਗੁਰਮੁਖ ਸਦਾ ਨਿਰੋਧ। ਜੀਵਨ ਦੇ ਵਿੱਚੋਂ ਸੰਜਮ ਆ ਗਿਆ, ਜਿਹੜੇ ਵਿਕਾਰ ਨੇ, ਉਹ ਦੂਰ ਹੋ ਜਾਂਦੇ ਨੇ। ਭਾਈ ਗੁਰਦਾਸ ਜੀ ਦਾ ਬੜਾ ਪਿਆਰਾ ਸ਼ਬਦ ਹੈ, ਇਹ ਸਿੱਖ ਦੀ ਵਰਣਨ ਉਹ ਕਰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਹਉ ਤਿਸ ਘੋਲ ਘੁਮਾਇਆ, ਗੁਰਮਤਿ ਹਿਰਦੈ ਗਰੀਬੀ ਆਵੇ। ਗੁਰੂ ਦੀ ਮੱਤ ਰਾਹੀਂ ਹਿਰਦੇ 'ਚ ਗਰੀਬੀ ਆ ਗਈ। ਹਉ ਤਿਸ ਘੋਲ ਘੁਮਾਇਆ, ਗੁਰਮਤਿ ਹਿਰਦੈ ਗਰੀਬੀ ਆਵੇ। ਹਉ ਤਿਸ ਘੋਲ ਘੁਮਾਇਆ, ਪਰ ਨਾਰੀ ਦੇ ਨੇੜ ਨਾ ਜਾਵੇ। ਹਉ ਤਿਸ ਘੋਲ ਘੁਮਾਇਆ, ਪਰ ਦਰਬੈ ਨੂੰ ਹੱਥ ਨਾ ਆਵੇ। ਹਉਮੈ ਵੀ ਮਰ ਗਈ, ਨਿਮਰਤਾ ਆ ਗਈ, ਆਚਰਨ ਉੱਚਾ ਹੋ ਗਿਆ, ਪਰਾਈ ਇਸਤਰੀ ਨੂੰ ਭੈਣ ਕਰਕੇ ਦੇਖਦਾ, ਪਰ ਨਾਰੀ ਦੇ ਨੇੜ ਨਾ ਜਾਵੇ। ਹਉ ਤਿਸ ਘੋਲ ਘੁਮਾਇਆ, ਪਰ ਦਰਬੈ ਨੂੰ ਹੱਥ ਨਾ ਲਾਵੇ। ਠੱਗੀ ਨਹੀਂ ਮਾਰਦਾ, ਕਿਰਤ ਕਰਦਾ ਹੈਗਾ। ਹਉ ਤਿਸ ਘੋਲ ਘੁਮਾਇਆ, ਪਰ ਨਿੰਦਾ ਸੁਣ ਆਪ ਹਟਾਵੇ। ਨਿੰਦਾ ਹੁੰਦੀ ਹੈ, ਆਪਣਾ ਆਪ ਨੂੰ ਪਾਸੇ ਕਰ ਲੈਂਦਾ ਹੈ। ਹਉ ਤਿਸ ਘੋਲ ਘੁਮਾਇਆ, ਸਤਿਗੁਰ ਕਾ ਉਪਦੇਸ਼ ਕਮਾਵੈ। ਗੁਰੂ ਦੇ ਉਪਦੇਸ਼ ਨੂੰ ਕਮਾਉਂਦਾ ਹੈਗਾ, ਜੀਵਨ ਦੇ ਵਿੱਚ ਦ੍ਰਿੜ ਕਰਦਾ ਹੈ। ਹਉ ਤਿਸ ਘੋਲ ਘੁਮਾਇਆ, ਥੋੜਾ ਸਵੈ ਥੋੜਾ ਹੀ ਖਾਵੈ, ਗੁਰਮੁਖ ਸੋਈ ਸਹਿਜ ਸਮਾਵੈ। ਉਹ ਉਹਦੇ ਵਿੱਚ ਹੀ ਸਮਾ ਜਾਂਦਾ ਹੈ, ਉਹਦੀ ਨਜ਼ਰ ਦਾ ਪਾਤਰ ਬਣਦਾ, ਜੀਵਨ ਪਵਿੱਤਰ ਹੋ ਜਾਂਦਾ ਹੈ।
ਸੱਚੀ ਕਾਰ ਸੱਚ ਮਿਲੈ, ਗੁਰਮਤਿ ਪੱਲੇ ਪਾਏ।
ਸੱਚੀ ਕਾਰ ਹੈ ਸੱਚ ਮਿਲੈ, ਗੁਰਮਤਿ ਪੱਲੇ ਪਾਏ। ਸੱਚੀ ਕਾਰ ਹੈ, ਫਿਰ ਕਰਮ ਵੀ ਪਵਿੱਤਰ ਹੋ ਜਾਂਦੇ ਨੇ, ਜਿਹੜੇ ਬਾਹਰਲੇ ਕਰਮ ਹੈ। ਸੱਚੀ ਕਾਰ ਹੈ ਸੱਚ ਮਿਲੈ, ਪਰਮਾਤਮਾ ਦਾ ਨਾਮ ਜਪਦਿਆਂ ਫਿਰ ਜਿਹੜੀ ਤੁਹਾਡੀ ਕਾਰ ਹੈ ਉਹ ਵੀ ਪਵਿੱਤਰ ਹੋ ਜਾਂਦੀ ਹੈ। ਇੱਕ ਸ਼ਬਦ ਭਾਈ ਲਹਿਣਾ ਜੀ ਨੇ ਭਾਈ ਜੋਧ ਤੋਂ ਸੁਣਿਆ, ਜਿਤ ਸੇਵਿਐ ਸੁਖ ਪਾਈਐ, ਜਿਹਨੂੰ ਸਿਮਰਨ ਕਰਨ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਸੱਚ ਕਰਨੀ ਸੱਚ ਮਿਲੈ, ਤੁਹਾਡੀ ਕਰਨੀ ਪਵਿੱਤਰ ਹੋ ਗਈ। ਜਦੋਂ ਗੁਰੂ ਗੁਰੂ ਜਪਾਂਗੇ, ਸਾਡੇ ਪਹਿਲਾਂ ਮਨ ਬਚ ਫਿਰ ਕਰਮਾਂ ਚ ਆਉਣਾ ਹੈਗਾ। ਭਾਈ ਜੋਧ ਜੀ ਤੋਂ ਸੁਣਿਆ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ, ਤੇ ਬੇਹਾ ਪਾਸਾ ਢਾਲੀਐ, ਇਸ ਲਾਹੇ ਉੱਪਰ ਘਾਲੀਐ। ਤੇ ਇੱਕ ਸ਼ਬਦ ਸੁਣ ਕੇ ਗੁਰੂ ਦਾ ਮੁਰੀਦ ਹੋ ਗਿਆ ਤੇ ਗੁਰੂ ਦੇ ਰੁਤਬੇ ਤੇ ਜਾ ਕੇ ਬਹਿ ਗਿਆ। ਸ਼ਬਦ ਚੋਟ ਕਰ ਗਿਆ। ਕਿਉਂ? ਕਰਮਾਂ 'ਚ ਆ ਗਿਆ, ਉਹ ਸ਼ਬਦ ਕਰਮ ਬਣ ਗਿਆ। ਗੁਰੂ ਦੀ ਇੰਨੀ ਸੇਵਾ ਕੀਤੀ, ਇੰਨਾ ਸੇਵਾ ਕੀਤੀ ਤੇ ਲਹਿਣੇ ਤੋਂ ਭਾਈ ਅੰਗਦ ਬਣ ਗਏ ਤੇ ਗੁਰੂ ਦੇ ਤਖਤ ਤੇ ਬੈਠੇ ਨੇ। ਲਹਿਣੇ ਦੀ ਫਿਰਾਈਐ, ਨਾਨਕਾ ਤੋਹੀ ਖੱਟੀਐ, ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਗਲਤ। ਜਦੋਂ ਕਰਨੀ ਪਵਿੱਤਰ ਹੋ ਜਾਂਦੀ ਹੈ, ਫਿਰ ਸੱਚ ਮਿਲਦਾ ਹੈਗਾ। ਕਰਮ ਸੁਖਮਨੀ ਸਾਹਿਬ 'ਚ ਆਪਾਂ ਵਿਚਾਰਿਆ ਸੀਗਾ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਾਰਿਆਂ ਤੋਂ ਸ੍ਰੇਸ਼ਟ ਜੀਵਨ ਕੀ ਹੈ? ਪਰਮਾਤਮਾ ਦਾ ਨਾਮ ਜਪਣਾ, ਤੇ ਜਿਹੜੇ ਤੁਹਾਡੇ ਕਰਮ ਹੈ ਉਹ ਪਵਿੱਤਰ ਹੋਣੇ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ, ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਪਰਮਾਤਮਾ ਦਾ ਨਾਮ ਨਾਲ ਜੁੜ ਕੇ ਫਿਰ ਜਦੋਂ ਜੀਵਨ ਦੇ ਵਿੱਚ ਕਰਮ ਵੀ ਪਵਿੱਤਰ ਹੋ ਗਏ ਤੇ ਗੁਰੂ ਦਾ ਸ਼ਬਦ ਪੱਲੇ 'ਚ ਆਇਆ ਤੇ ਜੀਵਨ ਪਵਿੱਤਰ ਹੋ ਗਿਆ।
ਸੋ ਨਰ ਜੰਮੈ ਨਾ ਮਰੈ, ਨਾ ਆਵੈ ਨਾ ਜਾਏ।
ਹਾਂ, ਫਿਰ ਉਹ ਮਨੁੱਖ ਦਾ ਨਾ ਜੰਮਦਾ ਹੈ, ਨਾ ਮਰਦਾ। ਸੋ ਨਰ ਜੰਮੈ ਨਾ ਮਰੈ, ਨਾ ਫਿਰ ਜਨਮ ਚ ਆਉਂਦਾ ਹੈ, ਨਾ ਮੌਤ ਚ ਆਉਂਦਾ ਹੈ, ਨਾ ਆਵੈ ਨਾ ਜਾਏ। ਉਹਦਾ ਫਿਰ ਜੀਵਨ ਮੁਕਤ ਹੋ ਜਾਂਦਾ ਹੈਗਾ, ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ।
ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਧਾ ਜਾਏ।
ਨਾਨਕ ਦਰ ਪ੍ਰਧਾਨ ਸੋ, ਇਦਾਂ ਦਾ ਮਨੁੱਖ ਹੈ ਜਿਹੜਾ ਉਹ ਸ੍ਰੇਸ਼ਟ ਹੈ, ਪ੍ਰਧਾਨ ਹੈ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਣ, ਪੰਚੇ ਸੁਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਜਿਹਦੇ ਇੱਕ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਉਹ ਨਾਮ ਜਪਦਿਆਂ ਜਪਦਿਆਂ ਇਹ ਕਰਮ ਵੀ ਪਵਿੱਤਰ ਹੋ ਗਏ ਤੇ ਫਿਰ ਉਹਦੇ ਦਰ ਤੇ ਪ੍ਰਧਾਨ ਬਣੇ। ਸੋ ਦਰਗਹਿ ਪੈਧਾ ਜਾਏ, ਦਰਗਾਹ ਵਿੱਚ ਵੀ ਫਿਰ ਮੰਨਿਆ ਪਰਮੰਨਿਆ ਹੋ ਜਾਂਦਾ ਹੈ, ਸਰੋਪਾ ਉਹਦੀ ਬਖਸ਼ਿਸ਼ ਹੁੰਦੀ ਹੈ, ਜਿਹਨੂੰ ਆਪਾਂ ਨੂੰ ਮਹਾਰਾਜ ਰੋਜ਼ ਦ੍ਰਿੜ ਕਰਾਉਂਦਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤਾਂ ਤੇ ਭਾਈ ਆਪਾਂ ਵੀ ਜਪਣਾ ਕਰੀਏ ਤਾਂ ਕਿ ਸਾਡਾ ਵੀ ਜੀਵਨ ਪਵਿੱਤਰ ਹੋ ਜਾਵੇ, ਉਹਦੇ ਦਰ ਤੇ ਪ੍ਰਵਾਨ ਹੋ ਜਾਈਏ। ਵਾਹਿਗੁਰੂ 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 ਵਾਹਿਗੁਰੂ।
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 ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਰਹਿਮਤਾਂ ਦੇ ਘਰ ਵਿੱਚ ਆ ਕੇ ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਫਿਰ ਪ੍ਰੇਰਦੇ ਨੇ, ਪ੍ਰੇਰ ਕੇ ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।